ਸੋ ਤਸਵੀਰਾਂ ਤੁਸੀਂ ਬਿਲਕੁਲ ਸਾਫ਼ ਤੌਰ live KD World Punjabi News ਦੇ ਮਾਧਿਅਮ ਰਾਹੀਂ ਵੇਖ ਰਹੇ ਹੋ। ਸੋ ਜਿਹੜੀਆਂ ਰੌਣਕਾਂ ਆਪਾਂ ਵੇਖੀਆਂ ਦੁਸਹਿਰੇ ਦੇ ਮੌਕੇ, ਕਾਫੀ ਅਹ, ਭਾਰੀ ਗਿਣਤੀ ਦੇ ਵਿੱਚ, ਕਾਫੀ ਭਾਰੀ ਮਾਤਰਾ ਦੇ ਵਿੱਚ ਜਿਹੜੇ ਸੰਗਤਾਂ ਸ਼ਹਿਰ ਨਕੋਦਰ ਵਿੱਚ ਆਈਆਂ ਸਨ। ਸੋ ਇੱਥੋਂ ਦੇ ਜਿਹੜੇ ਲੋਕ ਵੱਖ-ਵੱਖ ਪਿੰਡਾਂ ਦੇ ਵਿੱਚੋਂ, ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਆਏ ਨੇ, ਸੋ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਅਹ, ਕੁਝ ਵੀਰ ਇਸ ਸਾਈਡ ਮੌਜੂਦ ਨੇ, ਆਪਾਂ ਇਹਨਾਂ ਨੂੰ ਇਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਆਜੋ। ਸੋ ਸਾਡੇ ਦਰਮਿਆਨ ਕੁਝ ਵੀਰ ਮੌਜੂਦ ਨੇ ਅਹ ਜਿਹੜੇ ਕਿ ਸ਼ਹਿਰ ਅਹ ਦੁਸਹਿਰੇ ਦੇ ਮੌਕੇ ਆਏ ਸਨ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਅਹ ਵੀਰ, ਇੱਕ ਮਿੰਟ ਇਸ ਸਾਈਡ ਆਇਓ। ਸੋ ਸਾਡੇ ਦਰਮਿਆਨ ਕੁਝ ਵੀਰ ਮੌਜੂਦ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ? ਵਧੀਆ।
ਅਹ ਸਰ, ਸਭ ਤੋਂ ਪਹਿਲੇ ਆਪਣਾ ਨਾਮ ਦੱਸੋ।
ਮੇਰਾ ਨਾਮ ਸਰਤਾਜ ਹੈ ਜੀ।
ਸੋ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਇੱਥੇ ਨਕੋਦਰ ਤੋਂ ਹੀ ਆਏ ਹਾਂ।
ਨਕੋਦਰ ਤੋਂ ਹੋ।
ਹਾਂਜੀ।
ਸੋ ਅੱਜ ਇਹ ਗਾਂਧੀ ਜਯੰਤੀ ਵੀ ਸੀ ਔਰ ਆਪਾਂ ਕਹਿ ਸਕਦੇ ਹਾਂ ਕਿ ਦੁਸਹਿਰਾ, ਨਕੋਦਰ ਦਾ ਇਤਿਹਾਸਿਕ ਦੁਸਹਿਰਾ ਤੁਸੀਂ ਵੇਖਿਆ, ਕਿਵੇਂ ਦਾ ਲੱਗਾ?
ਹਾਂਜੀ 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 ਦੇਖਿਆ ਜੀ, ਦੇਖਿਆ। ਮੈਂ ਕਿਹਾ ਜੀ ਬਹੁਤ ਆਨੰਦ ਆਇਆ। ਅਸੀਂ ਹਰ ਸਾਲ ਆਈਦਾ ਸਗੋਂ ਵੇਖਣ। ਸਾਨੂੰ ਮਤਲਬ ਇੱਥੇ ਬਹੁਤ ਵਧੀਆ ਜਾਣੀ ਆਨੰਦ ਆਉਂਦਾ ਪੂਰਾ, ਜਾਣੀ ਕਿ ਨਕੋਦਰ ਸ਼ਹਿਰ ਵਿੱਚ ਭਰਮਾ ਜਾਣੀ ਕਿ ਬਹੁਤ ਵਧੀਆ ਜਾਂਦਾ। ਅੱਗੇ ਸਾਡੇ ਪਿੰਡਾਂ ਦੇ ਸਾਰੇ ਜਾਣੀ ਕਿ ਆਪਣੇ ਜਿੰਨੇ ਵਾਸੀ ਆ ਸਾਰੇ ਆਉਂਦੇ ਆ ਜੀ।
ਸੋ ਸੂਬਾ ਪੰਜਾਬ ਤੋਂ ਬਾਹਰ ਜਿਹੜੇ ਮਿਸ ਕਰ ਰਹੇ ਨੇ ਜਿਹੜੇ ਤਿਉਹਾਰਾਂ ਨੂੰ, ਸੂਬਾ ਪੰਜਾਬ ਦੇ ਤਿਉਹਾਰਾਂ ਨੂੰ, ਸੋ ਉਹਨਾਂ ਵਾਸਤੇ ਕੀ ਸੁਨੇਹਾ ਤੁਹਾਡਾ?
ਮੈਂ ਜੀ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ, ਭਾਈ ਤੁਸੀਂ ਜਿਹੜੇ ਨਜ਼ਾਰੇ ਆ ਮਿਸ ਕਰ ਰਹੇ ਹੋ ਤੁਸੀਂ।
ਜੀ। ਸੋ ਹੁਣ ਅਹ, ਤੁਸੀਂ ਰੌਣਕ ਵੇਖੀ ਔਰ ਗਰਾਊਂਡ ਵੀ ਵੇਖੀ, ਕੀ ਅਹ, ਰਾਵਣ ਨੂੰ ਅੱਗ ਲੱਗਦਾ ਵੀ ਵੇਖੀ?
ਹਾਂਜੀ ਹਾਂਜੀ, ਰੌਣਕ ਪੂਰੀ ਵੇਖੀ ਆ, ਤਾਂ ਹੀ ਤਾਂ ਸਾਡੇ ਚਿਹਰੇ ਤੇ ਰੌਣਕ ਆਈ ਹੈ ਜੀ। ਰੌਣਕ ਵੇਖ ਕੇ ਚਿਹਰੇ ਤੇ ਸਾਡੇ ਰੌਣਕ ਆਉਂਦੀ ਹੈ ਜੀ।
ਸੋ ਕਿਸੇ ਤਰ੍ਹਾਂ ਦੀ ਭਗਦੜ ਤੇ ਨਹੀਂ ਮਚੀ ਜਦੋਂ ਅਹ, ਅੱਗ ਲੱਗੀ ਸੀ ਰਾਵਣ ਨੂੰ?
ਮੈਂ ਕਿਹਾ ਜੀ ਬੜਾ ਨਜ਼ਾਰਾ ਆਇਆ। ਉਹੀ ਚੀਜ਼ ਤਾਂ ਸਗੋਂ ਵੇਖਣ ਵਾਲੀ ਹੁੰਦੀ ਆ। ਉਹੀ ਆਪਣੇ ਜਿਹੜੇ ਐਨ ਆਰ ਆਈ ਵੀਰ ਆ ਸਾਰੇ ਉਹੀ ਚੀਜ਼ ਮਿਸ ਕਰਦੇ ਆ।
ਸੋ ਮੈਂ ਐਨ ਆਰ ਆਈ ਵੀਰਾਂ ਨੂੰ ਆਖਣਾ ਚਾਹੁੰਦਾ ਕਿ ਕਿਤੇ ਨਾ ਕਿਤੇ ਤੁਸੀਂ ਜੇਕਰ ਵਿਦੇਸ਼ 'ਚ ਹੋ, ਤੁਹਾਡਾ ਦਿਲ ਬੇਸ਼ੱਕ ਸੂਬਾ ਪੰਜਾਬ ਦੇ ਵਿੱਚ ਹੈ, ਪਰ ਇਹ ਚੀਜ਼ ਤੁਸੀਂ ਮਿਸ ਕਰ ਰਹੇ ਹੋ। ਸੋ ਵੀਰ ਸਾਡੇ ਦਰਮਿਆਨ ਨੇ, ਹੋਰ ਵੀ ਗੱਲਬਾਤ ਇਹਨਾਂ ਨਾਲ ਕਰਾਂਗੇ। ਸੋ ਵੀਰ, ਅਹ, ਯਾਰਾਂ ਬੇਲੀਆਂ ਨਾਲ ਨਾਲ ਆਏ ਹੋ?
ਹਾਂਜੀ ਹਾਂਜੀ ਵੀਰ, ਯਾਰਾਂ ਬੇਲੀਆਂ ਨਾਲ ਆਏ ਆ।
ਕਿ ਕਿੰਨੇ ਵੀਰ ਆਏ ਨੇ ਨਾਲ?
ਅਸੀਂ ਆਏ ਆ ਦੋ ਅਸੀਂ ਆ ਤੇ ਦੋ ਜਣੇ ਉੱਧਰ ਗਏ ਹੋਏ ਆ, ਛੇ ਜਣੇ ਸੀਗੇ ਟੋਟਲ ਅਸੀਂ।
ਠੀਕ ਹੈ ਜੀ।
ਆਪਣੀ ਇੱਥੇ ਨਕੋਦਰ ਦੁਕਾਨ ਵੀ ਆ ਤੇ ਅਸੀਂ ਕੰਮ ਕਰਦੇ ਸੀਗੇ ਉੱਥੋਂ, ਸਗੋਂ ਛੁੱਟੀ ਕਰਕੇ ਆਏ ਸੀਗੇ ਹੁਣੀ।
ਜੀ। ਸੋ ਸਾਡੇ ਦਰਮਿਆਨ ਇੱਕ ਹੋਰ ਵੀਰ ਨੇ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਜੀ। ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਸੋ ਵੀਰ, ਕਿਵੇਂ ਦਾ ਲੱਗਾ ਇਤਿਹਾਸਿਕ ਸ਼ਹਿਰ ਨਕੋਦਰ ਦਾ ਇਤਿਹਾਸਿਕ ਦੁਸਹਿਰਾ ਵੇਖ?
ਬਹੁਤ ਵਧੀਆ ਜੀ। ਮੈਂ ਕਿਹਾ ਜੀ ਬਹੁਤ ਜ਼ਿਆਦਾ ਜੀ।
ਇੰਜੋਏ ਕੀਤਾ? ਸੋ ਕੀ ਨਕੋਦਰ ਸ਼ਹਿਰ ਦੀ ਕਿਹੜੀ ਚੀਜ਼ ਤੁਹਾਨੂੰ ਜ਼ਿਆਦਾ ਚੰਗੀ ਲੱਗਦੀ?
ਆਪਣੀ ਯਾਨੀ ਕਿ ਲਗਭਗ ਸਾਰਾ ਕੁਝ ਵਧੀਆ ਇੱਥੇ, ਯਾਨੀ ਸ਼ਹਿਰ ਬਹੁਤ ਵਧੀਆ ਵਾ।
ਸ਼ਹਿਰ ਨਕੋਦਰ ਨੂੰ ਨੇਕੀ ਦਾ ਦਰ ਵੀ ਆਖਿਆ ਜਾਂਦਾ ਹੈ ਔਰ ਪੀਰਾਪੁਰੀ ਵੀ ਆਖਿਆ ਜਾਂਦਾ ਹੈ। ਕੀ ਦਰਬਾਰਾਂ ਤੇ ਵੀ ਜਾਂਦੇ ਹੋ?
ਦਰਬਾਰ ਉਹ ਤਾਂ ਵੈਸੇ ਤਾਂ ਇੱਥੇ ਹੀ ਰਹੀਦਾ ਵਾ, ਜਾਈਦਾ ਹਰੇਕ ਵੀਰਵਾਰ।
ਸੋ ਅੱਜ ਦਾ ਅਹ, ਸਮਾਗਮ ਜਿਹੜਾ, ਅੱਜ ਦਾ ਜਿਹੜਾ ਦੁਸਹਿਰਾ, ਦੁਸਹਿਰੇ ਦਾ ਮੇਲਾ ਵੇਖ ਕੇ ਕਿਸ ਤਰ੍ਹਾਂ ਦਾ ਲੱਗਾ?
ਬਹੁਤ ਬਹੁਤ ਆਨੰਦ ਆਇਆ, ਮੈਂ ਕਿਹਾ ਦਿਲ ਖੁਸ਼ ਹੋ ਗਿਆ ਜੀ। ਇੱਥੇ ਆਓ, ਜਿਹੜਾ ਵੀ ਆਊਗਾ ਇੱਥੇ ਆਊਗਾ ਅੱਗੇ ਤੋਂ ਵੀ।
ਸੋ ਵਿਦੇਸ਼ਾਂ ਵਿੱਚ ਜਿਹੜੇ ਆਪਣੇ ਪੰਜਾਬੀ ਭਰਾ ਵੀਰ ਵਸਦੇ ਨੇ, ਉਹਨਾਂ ਨੂੰ ਕੀ ਸੁਨੇਹਾ?
ਮੈਂ ਤਾਂ ਕਹਿੰਦਾ ਜੀ ਮਾੜਾ ਜਿਹਾ ਖਿੱਚ ਕੇ ਰੱਖੋ ਕੰਮ ਨੂੰ, ਤਰੱਕੀ ਕਰੋ, ਇੱਥੇ ਆਓ, ਨਜ਼ਾਰੇ ਲਓ।
ਠੀਕ ਹੈ ਜੀ। ਸੋ ਵੀਰ ਉਹਨਾਂ ਨੇ ਸੁਨੇਹਾ ਬਹੁਤ ਚੰਗਾ ਦਿੱਤਾ, ਕਿਉਂਕਿ ਜਿਹੜੇ ਵੀਰ ਵਿਦੇਸ਼ਾਂ ਦੇ ਵਿੱਚ ਨੇ ਉਹ ਕਿਤੇ ਨਾ ਕਿਤੇ ਇਹ ਚੀਜ਼ ਜਿਹੜੀ ਮਿਸ ਕਰ ਰਹੇ ਨੇ। ਸੋ ਜਿਹੜੀ ਖੁਸ਼ੀ ਹੈ ਆਪਾਂ ਵੀਰਾਂ ਦੀਆਂ ਅੱਖਾਂ ਤੋਂ ਆਪਾਂ ਸਾਫ਼ ਝਲਕ ਰਹੀ ਸੀ, ਤੋਂ ਉਹ ਆਪਾਂ ਵੇਖੀ। ਸੋ ਤੁਸੀਂ ਵੇਖ ਰਹੇ ਸੀ KD World Punjabi News, cameraman Rohit Puri ਦੇ ਨਾਲ ਮੈਂ ਰਾਜੇਸ਼ ਕੁਮਾਰ।
ਚਲੋ ਅੱਜ ਉਹ ਫੋਨ ਤੁਹਾਨੂੰ ਕਰ ਦਵਾਂ।
ਕੀ ਬਾਤ ਹੈ, ਵਾਹ।
ਓਕੇ ਓਕੇ।